ਭਵਾਨੀਪੁਰ ਪਿੰਡ ਹੈ, ਜਿੱਥੇ ਕਿ ਮਾਤਾ ਦੁਰਗਾ ਮੰਦਰ ਅੱਜ ਜਗਰਾਤਾ ਕਰਾਇਆ ਜਾ ਰਿਹਾ ਜੇ, ਬਹੁਤ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਅਸੀਂ ਪੰਡਿਤ ਜੀ ਨੂੰ ਪੁੱਛਾਂਗੇ ਵੀ ਅੱਜ ਕਿੰਨਵਾਂ ਜਗਰਾਤਾ ਵਾ। ਠੀਕ ਹੈ ਜੀ। ਹਾਂਜੀ ਪੰਡਿਤ ਜੀ, ਰਾਮ ਰਾਮ ਜੀ। ਹਾਂਜੀ ਪੰਡਿਤ ਜੀ, ਅੱਜ ਕਿੰਨਵਾਂ ਜਗਰਾਤਾ ਜੀ?
ਸਾਡਾ ਇਹ ਸਾਲਾਨਾ ਜਾਗਰਣ ਜੋ ਅਸੀਂ ਹਰ ਸਾਲ ਕਰਾਉਂਦੇ ਹਾਂ, ਇਹ ਇਸ ਸਾਲ 23 ਤਰੀਕ ਦਾ ਦਿਨ ਮੰਗਲਵਾਰ ਨੂੰ ਹੋਣ ਜਾ ਰਿਹਾ, ਜੋ ਅਸੀਂ ਅੱਜ ਮਨਾਉਣ ਜਾ ਰਹੇ ਹਾਂ।
ਹਾਂਜੀ ਪੰਡਿਤ ਜੀ, ਨਰਾਤੇ ਚੱਲਦੇ ਆ, ਅੱਜ ਲਗਭਗ ਦੂਜਾ ਨਰਾਤਾ। ਹਾਂਜੀ। ਤੁਸੀਂ ਜਿਹੜੇ ਆਪਣੇ ਲੋਕੀ ਆ, ਸੰਦੇਸ਼ ਉਹਨਾਂ ਨੂੰ ਕੀ ਦੇਣਾ ਚਾਹੁੰਦੇ ਆ?
ਦੇਖੋ ਜੀ, ਮਹਾਰਾਣੀ ਦੀ ਬਹੁਤ ਕਿਰਪਾ ਹੈ ਕਿ ਸਾਰਾ ਨਗਰ, NRI ਵੀਰ ਤੇ ਸਾਡੇ ਸਗੇ ਸੰਬੰਧੀ ਜਿਹੜੇ ਵੀ ਆ, ਉਹ ਵੀ ਸਾਡੇ ਨਾਲ ਜੁੜੇ ਹੋਏ ਆ। ਤੇ ਇਸ ਮਹਾਰਾਣੀ ਦੇ ਨਰਾਤਿਆਂ ਦੇ ਵਿੱਚ ਖਾਸ ਕਰਕੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਉਤਸ਼ਾਹ, ਇੱਕ ਕਹਿਣਾ ਹੁੰਦਾ, ਕਹਿ ਕੇ ਕਰਵਾਉਣਾ ਹੁੰਦਾ, ਇੱਕ ਦੁਨੀਆ ਦੇ ਵਿੱਚ ਉਤਸ਼ਾਹ ਆ, ਇਹ ਆਪਣੇ ਆਪ ਹੀ ਇਸ ਪਾਸੇ ਨੂੰ ਜੁੜੇ ਹੋਏ ਆ ਤੇ ਕਾਫੀ ਉਤਸ਼ਾਹ ਦੇ ਨਾਲ ਇਹ ਮਨਾਉਂਦੇ ਆ ਰਹੇ ਆ।
ਕਿਤੇ ਨਾ ਕਿਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਮਹਾਰਾਣੀ ਉਹਨਾਂ ਦੀਆਂ ਮੰਨਤਾਂ ਪੂਰੀਆਂ ਕਰਦੀਆਂ ਵਾ ਤੇ ਇਸੇ ਅੱਗੇ ਜਗਰਾਤਾ ਹਰ ਸਾਲ ਹੁੰਦਾ।
ਹਾਂਜੀ, ਇਹ ਇਸ ਤਰ੍ਹਾਂ ਜੀ, ਸਾਡਾ ਜੋ ਜਾਗਰਣ ਹੈ, ਇਹਦੇ ਵਿੱਚ ਲੋਕਾਂ ਦੀਆਂ ਬੜੀਆਂ ਮਨਸਾ ਪੂਰੀਆਂ ਹੁੰਦੀਆਂ, ਤਾਂ ਇਸ ਕਰਕੇ ਲੋਕੀ ਬੜੇ ਹੀ ਉਤਸ਼ਾਹ ਦੇ ਨਾਲ ਮਾਂ ਦੀਆਂ ਚੁੰਨੀਆਂ, ਮਾਂ ਦੇ ਡੱਬੇ, ਆਪਣੀਆਂ ਖੁਸ਼ੀਆਂ ਦੇ ਮੁਤਾਬਕ ਜੋ ਕਿਸੇ ਨੇ ਸੁੱਖਿਆ ਹੁੰਦਾ, ਉਹ ਲੈ ਕੇ ਤੇ ਹਾਜ਼ਰ ਹੁੰਦੇ ਆ ਤੇ ਮਹਾਰਾਣੀ ਦਾ ਸ਼ੁਕਰਾਨਾ ਕਰਦੇ ਆ। ਤੇ ਮਹਾਰਾਣੀ ਅੱਗੇ ਫਿਰ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਇਹ ਦਿਨ ਦੁੱਗਣੀ ਰਾਤ ਚੌਗਣੀ ਇਹਨਾਂ ਨੂੰ ਤਰੱਕੀਆਂ ਦਿਓ, ਇਹਨਾਂ ਦੀਆਂ ਖਾਲੀ ਝੋਲੀਆਂ ਨੂੰ ਭਰੋ। ਦੁੱਧ ਵਾਲੇ ਨੂੰ ਦੁੱਧ ਦਿੰਦੀ ਆ ਤੇ ਪੁੱਤ ਵਾਲੇ ਨੂੰ ਪੁੱਤ ਦਿੰਦੀ ਆ। ਸਭ ਦੀਆਂ ਆਸਾਂ ਮੁਰਾਦਾਂ ਇਹ ਪੂਰੀਆਂ ਕਰਦੀ ਹੈ।
ਹਾਂਜੀ, ਸਾਡੇ ਨਾਲ ਭਾਜੀ, ਤੁਸੀਂ ਇਸ ਜਗਰਾਤੇ ਤੇ ਪਹੁੰਚੇ ਆ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੀਆਂ ਭਗਤਾਂ ਸੰਗਤਾਂ ਨੂੰ ਜੈ ਮਾਤਾ ਦੀ। ਇਹ ਸਾਡੇ ਲਈ ਇੱਕ ਬਹੁਤ ਹੀ ਵੱਡਾ ਉਤਸ਼ਾਹ ਦਾ ਪ੍ਰੋਗਰਾਮ ਹੁੰਦਾ, ਜਿਹੜਾ ਦੂਸਰੇ ਨਵਰਾਤਰੇ ਸ਼੍ਰੀ ਦੁਰਗਾ ਮੰਦਿਰ ਭਵਾਨੀਪੁਰ ਦੇ ਵਿੱਚ ਸਾਲਾਨਾ ਭਗਵਤੀ ਜਾਗਰਣ ਕਰਵਾਇਆ ਜਾਂਦਾ ਹੈ ਔਰ ਮਾਂ ਪਹਾੜਾਂ ਤੋਂ ਚੱਲ ਕੇ ਆਪ ਮਾਂ ਚਿੰਤਪੁਰਨੀ ਜੀ ਦਾ ਜੋਤੀ ਸਰੂਪ ਸਾਡੇ ਨਗਰ ਵਿੱਚ ਪਹੁੰਚਦੇ ਆ ਜੀ।
ਇਹ ਜਗਰਾਤਾ ਜਿਹੜਾ ਹੋ ਰਿਹਾ ਰਾਤ ਨੂੰ, ਮਤਲਬ ਵੀ ਤੁਸੀਂ ਆਪਣੇ ਜਿਹੜੇ ਭੇਟਾਂ ਗਾਉਣ ਵਾਲੇ ਆਪਣੇ ਉਹ ਵੀ ਬੁਲਾਉਂਦੇ ਆ?
ਹਾਂਜੀ, ਸਾਡੇ ਆਪਣੇ ਪੰਜਾਬ ਦੇ ਬਹੁਤ ਹੀ ਜਿਹੜੀ ਮਸ਼ਹੂਰ ਆਵਾਜ਼ ਆ ਭਗਤ ਸੁਦਾਗਰ ਮਲ ਕੋਮਲ ਜੀ ਜਲੰਧਰ ਵਾਲੇ, ਔਰ ਉਹਨਾਂ ਤੋਂ ਬਾਅਦ ਅਜੇ ਮਾਹੀ ਊਨਾ ਸਾਹਿਬ ਵਾਲੇ ਆਪਣੀਆਂ ਹਾਜ਼ਰੀਆਂ ਭਰਨਗੇ ਔਰ ਸੰਗਤਾਂ ਨੂੰ ਆਪਣੀਆਂ ਭੇਟਾਂ ਨਾਲ ਨਿਹਾਲ ਕਰਨਗੇ।
ਤੇ ਲਾਗੇ ਲਾਗੇ ਦੇ ਕਿੰਨੇ ਪਿੰਡ ਦੇ ਇਸ ਜਗਰਾਤੇ ਸਹਿਯੋਗ ਦਿੰਦੇ ਆ?
ਸਾਡੇ ਸਾਰੇ ਹੀ ਨਗਰ ਦੇ ਜਿਹੜੇ ਸਾਡੇ ਪਿੰਡ ਦੇ ਆਲੇ ਦੁਆਲੇ ਪਿੰਡ ਆ, ਹੋਰ ਸਾਡੇ ਜਿੰਨੇ ਵੀ ਪਿੰਡ ਦੇ ਵਿੱਚ ਰਿਸ਼ਤੇਦਾਰੀ ਹੈਗੀ ਆ, ਲਾਗੇ ਸਾਡੇ ਕਪੂਰਥਲਾ ਸ਼ਹਿਰ ਆ, ਉੱਥੋਂ ਵੀ ਸਾਰੀ ਸੰਗਤ ਜਿਹੜੀ ਉਹ ਜਾਗਰਣ ਦੇ ਵਿੱਚ ਹਾਜ਼ਰੀਆਂ ਭਰਨ ਆਉਂਦੀ ਹੈ ਜੀ।
ਅਸੀਂ ਇਹ ਸੁਣਿਆ ਵੀ ਤੁਸੀਂ ਜਾਗਰਣ ਦੇ ਨਾਲ ਨਾਲ ਇੱਕ ਕੈਂਪ ਵੀ ਤੁਸੀਂ ਲਗਾ ਰਹੇ ਹੋ ਲੋਕਾਂ ਦੀ ਭਲਾਈ ਵਾਸਤੇ। ਇਹ ਪਹਿਲੀ ਵਾਰ ਲਗਾ ਰਹੇ ਕਿ ਅਗਲੇ ਸਾਲ ਲਗਾਉਂਦੇ ਆ?
ਨਹੀਂ, ਜਿਹੜਾ ਕੈਂਪ ਦਾ ਉਪਰਾਲਾ ਹੈ ਅਸੀਂ ਆਪਣੇ ਨਗਰ ਦੇ ਵਿੱਚ ਪਹਿਲੀ ਵਾਰੀ ਕੀਤਾ ਜੀ, ਫ੍ਰੀ ਮੈਡੀਕਲ ਕੈਂਪ, ਜਿਹਦੇ ਵਿੱਚ free ECG, free sugar test, blood camp ਵੀ ਲੱਗਾ ਆ ਔਰ ਫ੍ਰੀ ਮੈਡੀਸਿਨ ਦਾ ਕੈਂਪ ਵੀ ਲੱਗਾ।
ਇਹ ਉਪਰਾਲਾ ਅੱਗੇ ਵੀ ਚੱਲੂਗਾ ਕਿ ਇਸ ਸਾਲ ਹੀ?
ਦੇਖੋ, ਇਹ ਮਾਤਾ ਰਾਣੀ ਦੀ ਕਿਰਪਾ ਆ ਜੀ, ਕੋਸ਼ਿਸ਼ ਤਾਂ ਹੋਊਗੀ ਵੀ ਇਹ ਜਿਸ ਤਰ੍ਹਾਂ ਜਾਗਰਣ ਹੁੰਦਾ ਇਸੇ ਤਰ੍ਹਾਂ ਹੀ ਹਰ ਸਾਲ ਕੋਈ ਨਾ ਕੋਈ ਉਪਰਾਲਾ ਅਸੀਂ ਕਰਦੇ ਰਹੀਏ।
ਠੀਕ ਹੈ ਜੀ। ਇਹ ਸੀ ਸਾਡੇ ਨਾਲ ਇਹ ਹਾਂ, ਸਟਾਪ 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 ਕੀਤੀ। ਤੁਸੀਂ ਦੇਖ ਰਹੇ ਹੋ AZAD NEWS TV, ਮੈਂ ਹਾਂ ਤੁਹਾਡੇ ਨਾਲ ਮਨੋਹਰ ਰਾਜ ਸ਼ਰਮਾ, ਮੇਰੇ ਨਾਲ ਕੈਮਰਾਮੈਨ ਮਦਨ ਲਾਲ ਜੀ ਜੋ ਕਿ ਸਾਡੇ ਸਹਿਯੋਗੀ ਨੇ। ਧੰਨਵਾਦ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਏ ਮਾਈ ਮੇਰੀ ਜਗਦੀਆਂ
ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਜੈ।
ਬੱਚੇ ਵੈਸੇ ਤਾਂ ਕਿਸ਼ਨਪੁਰ ਵਾਲੀ ਕੁੜੀ ਸੀ, ਬੜਾ ਵਧੀਆ ਆਪਣਾ ਸਕੂਲ।
ਹਾਂਜੀ।
ਉੱਤੇ ਹੀ ਕੱਟ ਦੇ ਘੁਮਾਈਏ ਨਾ।
ਇਹ ਮਾਂ ਸ਼ਾਰਦੇ, ਮਾਂ ਦੁਰਗਾ ਸਰੂਪ ਆਜ ਕਪੂਰਥਲੇ ਤੋਂ ਬੁਲਾਏ ਹੋਏ ਸਾਡੇ ਮਹਿਮਾਨ ਸ਼੍ਰੀ ਧਰਮਚੰਦ ਜੀ ਵਿਰਾਜਮਾਨ ਹੋਏ ਨੇ। ਉਹਨਾਂ ਨੇ ਭੇਟਾਵਾਂ, ਤਿਲ ਫੁੱਲ ਭੇਟਾਵਾਂ ਲੈ ਕੇ ਹਾਜ਼ਰ ਹੋਏ ਨੇ। ਤੁਹਾਡਾ ਵਾਸਤੇ ਭੋਜਨ ਭੰਡਾਰਾ, ਫਲਾਂ ਦਾ ਉਪਹਾਰ ਲੈ ਕੇ ਆਏ ਨੇ, ਭੇਟਾ ਲੈ ਕੇ ਆਏ ਨੇ। ਮਹਾਰਾਣੀ, ਇਹਨਾਂ ਦੀ ਭੇਟਾ ਸਵੀਕਾਰ ਕਰਨਾ। ਦਾਤੀ, ਤੁਸੀਂ ਤੰਦਰੁਸਤੀਆਂ ਬਖਸ਼ਦੇ ਆ ਰਹੇ ਹੋ, ਗਾਂਹ ਤੰਦਰੁਸਤੀਆਂ ਬਖਸ਼ਦੇ ਰਹਿਣਾ, ਇਸ ਪਰਿਵਾਰ ਦੇ ਵਿੱਚ ਵਾਧੇ ਦੇਣਾ, ਕਿਰਪਾ ਕਰਨਾ ਮਾਤੇਸ਼ਵਰੀ। ਇਹਨਾਂ ਦੇ ਰੁਕੇ ਹੋਏ ਕੰਮ ਜਿਹੜੇ ਨੇ ਸਭ ਰਾਸ ਹੋ ਜਾਣੇ ਚਾਹੀਦੇ ਨੇ। ਇਹਨਾਂ ਦੇ ਬੱਚਿਆਂ ਦਾ ਕੰਮ ਰਾਸ ਹੋਣਾ ਚਾਹੀਦਾ ਹੈ। ਇੱਕ ਮਹਾਰਾਣੀ ਤੇਰੇ ਅੱਗੇ, ਅੱਗੇ ਵੀ ਇੱਕ ਦਿਨ ਅਰਜ਼ ਕੀਤੀ ਸੀ, ਅੱਜ ਫੇਰ ਤੇਰੇ ਮੈਂ ਦੁਬਾਰਾ ਅਰਜ਼ ਕਰਦਾ ਕਿ ਇਹਨਾਂ ਦੇ ਲੜਕੇ ਦੀ ਜੋ ਸ਼ਾਦੀ ਦਾ ਕੰਮ ਰੁਕਿਆ ਹੋਇਆ ਹੈ, ਉਸ ਦਾ ਬੰਧਨ ਖੁਲਵਾ ਦੇਵੋ। ਆਪਣੇ ਬੱਚੇ ਨੂੰ ਦੱਸ ਕੇ ਜਿਸ ਤਰ੍ਹਾਂ ਵੀ ਤੁਸੀਂ ਕਹੋਗੇ ਉਸੇ ਤਰ੍ਹਾਂ ਕਰਨਗੇ। ਇਹਨਾਂ ਦੀ ਕਿਰਪਾ ਕਰੋ, ਇਹਨਾਂ ਬੱਚਿਆਂ ਦੀ ਬਹੁਤ ਤੁਹਾਡੀ ਕਿਰਪਾ ਹੈ, ਕੋਈ ਕਮੀ ਨਹੀਂ, ਕੋਈ ਪੇਸ਼ ਨਹੀਂ ਇਸ ਕਰਕੇ। ਪਰ ਫਿਰ ਵੀ ਇੱਕੋ ਕਮੀ ਜਿਹੜੀ ਇਹਨਾਂ ਨੂੰ ਸੋਚਦੀ ਹੈ ਕਿ ਬੱਚੇ ਬਹੁਤ ਨੇਕ ਨੇ ਤੇ ਗਾਂਹ ਨੇਕ ਬਣੇ ਰਹਿਣ, ਤੇ ਇਹਨਾਂ ਦੇ ਜਿਹੜਾ ਕੰਮ ਰੁਕਿਆ ਹੋਇਆ ਮਹਾਰਾਣੀ, ਮੇਨ ਜਿਹੜਾ ਕੰਮ ਰੁਕਿਆ ਹੋਇਆ, ਉਸ ਦੀ ਤੁਸੀਂ ਆਪ ਅਗਵਾਈ ਕਰਕੇ ਤੇ ਉਸ ਬੱਚੇ ਦਾ ਕਾਰਜ ਰਾਸ ਕਰੋ ਤੇ ਉਸ ਬੱਚੇ ਦੀ ਸ਼ਾਦੀ ਕਰਵਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਹਾਰਾਣੀ, ਕਿਰਪਾ ਕਰੋ। ਮਹਾਰਾਣੀ, ਮੈਂ ਆਪਣੇ ਵੱਲੋਂ ਤੁਹਾਡਾ ਸ਼ਾਦੀ ਹੋਣ ਤੇ ਇੱਕ ਜਾਗਰਣ ਕਰਵਾਵਾਂਗਾ, ਇਹਨਾਂ ਨੂੰ ਕਹਿ ਕੇ ਕਰਵਾਵਾਂਗਾ, ਇਹਦਾ ਜਾਗਰਣ ਹੋਵੇਗਾ। ਪਰ ਇਹ ਕੰਮ ਅੱਜ ਮੈਂ ਤਰੀਕ ਨਹੀਂ ਮਿੱਥਦਾ, ਪਰ ਇਹਨਾਂ ਨੂੰ ਇੰਨਾ ਕੁ ਵਾਅਦਾ ਕਰਦਾ ਕਿ ਸ਼ਾਦੀ ਹੋ ਜਾਏਗੀ ਤੇ ਜਾਗਰਣ ਕਰਵਾਉਣਗੇ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ ਜੈ।
ਇੱਥੇ
ਪਿੱਛੇ ਆਓ, ਪਿੱਛੇ, ਪਿੱਛੇ, ਪਿੱਛੇ। ਪੂਰਾ ਦਿਖਾਓ ਆਪਣਾ। ਕੱਟ ਦੋ।
ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਮੁਬਾਰਕਾਂ, ਬਹੁਤ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਹਾਂਜੀ।
ਮਦਨ ਜੀ, ਹਲੋ।